ਉਹਨਾਂ ਦੇ ਅਦರ್ಶਨ ਕਰਨਾ ਮੈਂ ਹਰਜਨ ਸਿੰਘ ਬਾਜਵਾ ਮੈਂ ਅੱਜ ਨਵੇਂ ਸਾਲ ਦੀ ਸ਼ੁਰੂਆਤ ਜਿਹੜੀ ਗੁਰੂ ਰਾਮਦਾਸ ਜੀ ਦੇ ਘਰੋਂ ਕਰਨਾ ਆਏ ਆ ਅਸੀਂ ਅਸੀਂ ਸਾਰਿਆਂ ਨੂੰ ਇਹ ਹੀ ਅਰਦਾਸ ਬੇਨਤੀ ਕਰਦੇ ਆਂ ਵੀ ਕਲਪਨਾ ਕਲਪਨਾ ਦਾ ਖਹਿੜਾ ਛੱਡ ਕੇ ਇਸ ਸ੍ਰਿਸ਼ਟੀ ਦੇ ਸੱਜਣਾ ਹਾਰ ਨੇ ਇੱਥੇ ਹੀ ਨਵੇਂ ਸਾਲ ਦੀ ਮਨੋਕਾਮਨਾ ਕਰਕੇ ਜੋ ਕਿ 2025 ਵਿੱਚ ਬੜੀਆਂ ਘਰੋਕੀਆਂ ਆਈਆਂ ਹੜ੍ਹ ਹੋਰ مصیبتਾਂ ਬੜੀਆਂ ਆਈਆਂ ਠੀਕ ਹੈ 2026 ਜਿਹੜਾ ਹੁਣ ਚੜਨਾ ਹੈ ਅੱਜ ਰਾਤ ਉਹਦੇ ਆਸਤੇ ਅਰਦਾਸ ਬੇਨਤੀ ਗੁਰੂ ਘਰ ਕਰਨ ਆਏ ਆ ਕਿ ਸੁੱਖ ਸੁਖਾਣਾ ਹੋਵੇ ਹਰ ਮਨੁੱਖਤਾ ਆਸਤੇ ਇਹ ਭਲੇ ਆਸਤੇ ਹੋਵੇ ਤੇ ਹਰ ਆਦਮੀ ਆਸਤੇ ਅਸੀਂ ਇਹੀ ਅਰਦਾਸ ਕਰਦੇ ਆ ਕਿ ਪ੍ਰਮਾਤਮਾ ਸਾਰਿਆਂ ਵਾਸਤੇ ਸੁੱਖ ਸੁਭਾਣਾ 2026 ਆਵੇ ਤੇ ਮੈਂ ਸਾਰੀ ਮਨੁੱਖਤਾ ਨੂੰ ਦੇਸ਼ ਦੇਸ਼ ਵਸਦੀਆਂ ਸੰਕਟਾਂ ਨੂੰ 2026 ਦੀਆਂ ਲੱਖ ਲੱਖ ਵਧਾਈਆਂ ਦਿੰਦਾ ਹਾਂ ਤੇ ਗੁਰੂ ਅਗੇ ਇਹੀ ਅਰਦਾਸ ਕਰਦਾ ਹਾਂ ਕਿ ਸਾਰਿਆਂ ਵਾਸਤੇ ਸ਼ੁਭ ਦਿਨ ਆਵੇ 2026 ਖੁਸ਼ੀ ਭਰਿਆ ਹੋਵੇ वाहेगुरु जी का खालसा वाहेगुरु जी की फतेह जी सत श्री अकाल मैं दिव्य जैन दिल्ली से आया हूँ पहली विजिट है और जो सोच के आए थे उससे बहुत ही अच्छे दर्शन हुए नए साल के आशीर्वाद वाहे गुरु जी का आशीर्वाद लेने आया और बहुत ही अच्छा रहा दर्शन अंदर के तो नहीं हो पाए भीड़ बहुत ज्यादा थी लेकिन हम बाहर से किया और बहुत बहुत अच्छा बहुत बढ़िया रहा

ਆਪ ਕੀ ਸੰਗਤ ਅੱਜ 31 ਦਸੰਬਰ ਕਰਕੇ ਤੇ 2025 ਦਾ ਲਾਸਟ ਦਿਨ ਹੁਣ ਕਰਕੇ ਜਿਹੜਾ 2026 ਆ ਉਹ ਆਪਣਾ ਗੁਰੂ ਘਰ ਮਨਾਉਣ ਲਈ ਆਏ ਆ ਇਹ ਚੰਗੇ ਸੰਕੇਤ ਆ ਕਿ ਜਦੋਂ ਨੌਜਵਾਨ ਪੀੜੀ ਵੀ ਇਸ ਰਸਤੇ ਤੇ ਕਈ ਅੱਜਕੱਲ ਤੁਸੀਂ ਦੇਖ ਰਹੇ ਜਿਵੇਂ ਪੱਬਾਂ ਦੇ ਕਲੱਬਾਂ ਵਿੱਚ ਬਣਾ ਰਹੇ ਨੇ ਤੇ ਕਈ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਗੁਲਾਮ ਦਾ ਚੀਜ਼ੇ ਚੰਨਾ ਜਾਣ ਕੇ ਹਾਜ਼ਿਰ ਹੋ ਗਾ ਰਹੇ ਨੇ ਪਰਮਾਤਮਾ ਕਰੇ ਜਿੰਨੀ ਵੀ ਸੰਗਤ ਆ ਰਹੀ ਏ ਕਿ ਇਹਨਾਂ ਦਾ ਨਵਾਂ ਸਾਲ ਤੁਸੀਂ ਆ ਭਰਪੂਰ ਰਵੇ ਜਿਹੜਾ ਸਾਲ ਲੰਘ ਗਿਆ ਉਹ ਤੇ ਲੰਗਿਆ ਖੁਸ਼ੀਆਂ ਨਾਲ ਹੀ ਲੰਗਿਆ ਜਿਹੜਾ ਨਵਾਂ ਸਾਲ ਆ ਉਹ ਵੀ ਪਰਮਾਤਮਾ ਸਾਰਿਆਂ ਦੀ ਖੁਸ਼ੀਆਂ ਦੀ ਵਿੱਚ ਝੋੜੀਆਂ ਪਾਵੇ ਪਰਮਾਤਮਾ ਇਸੇ ਤਰ੍ਹਾਂ ਹੀ ਨਵਾਂ ਸਾਲ ਜਿਹੜਾ ਵਾ ਉਹ ਸਾਰੀ ਸੰਗਤ ਇਸੇ ਤਰ੍ਹਾਂ ਹੀ ਮਨਾਉਂਦੀ ਰਹੇ ਤੇ ਇਸੇ ਇਸ ਤਰ੍ਹਾਂ ਇਹ ਦਿਨ ਤਿਉਹਾਰ ਚੰਗੇ ਆਉਂਦੇ ਰਹਿਣ ਤੇ ਗੁਰੂ ਘਰ ਦੇ ਵਿੱਚ ਹਾਜ਼ਰੀ ਅਸੀਂ ਲਾਉਂਦੇ ਰਹੀਏ ਜੀ ਸੰਗਤ ਘਰੇ ਬੈਠੇ ਆ ਜਿਹੜੇ ਘਰੇ ਬੈਠੇ ਆ ਜਾਂ ਕਲੱਬਾਂ ਦੇ ਵਿੱਚ ਪੱਪਾਂ ਦੇ ਵਿੱਚ ਤੁਸੀਂ ਉਹ ਵੀ ਵੇਖੋ ਨਾ ਇਹ ਹਾਂ ਉਹਨਾਂ ਨੂੰ ਵੀ ਇਹੀ ਅਪੀਲ ਹੈ ਕਿ ਜਿਹੜਾ ਨਵਾਂ ਸਾਲ ਆ ਨਾ ਉਹ ਗੁਰੂ ਦੇ ਚਰਨਾਂ ਵਿੱਚ ਆਣ ਕੇ ਬਤੀਤ ਕਰਨਾ ਚਾਹੀਦਾ ਤਾਂ ਕਿ ਜਦੋਂ ਆਪਾਂ ਗੁਰੂ ਘਰ ਆਵਾਂਗੇ ਕੋਈ ਚੰਗਾ ਸੰਕੇਤ ਚੰਗੀ ਸੋਚ ਦੇ ਨਾਲ ਆਪਾਂ ਅਗਲਾ ਜਿਹੜਾ ਸਾਲ ਫਿਰ ਉਸੇ ਤਰ੍ਹਾਂ ਹੀ ਚੰਗੀ ਸੋਚ ਦੇ ਨਾਲ ਆਪਣਾ ਚੰਗਾ ਸਾਲ ਉਸੇ ਤਰ੍ਹਾਂ ਹੀ ਲੰਘਦਾ ਵਾ ਇਸ ਕਰਕੇ ਮੇਰੀ ਤੇ ਸਾਰੇ ਲੋਕਾਂ ਨੂੰ ਇਹ ਹੀ ਅਪੀਲ ਹੱਥ ਜੋੜ ਕੇ ਬੇਨਤੀ ਕਰਦਾ ਵਾਂ ਕਿ ਹਮ ਜਿੰਨੀ ਵੀ ਸੰਗਤ ਇੱਥੇ ਆਈ ਆ ਉਹ ਵੀ ਗੁਰੂ ਰਾਮਦਾਸ ਜੀ ਦਾ ਅਸ਼ੀਰਵਾਦ ਲੈ ਕੇ ਜਾਓ ਤੇ ਜਿਹੜੇ ਨਹੀਂ ਆਏ ਉਹ 1 ਜਨਵਰੀ ਨੂੰ ਜਾਂ 2 ਜਨਵਰੀ ਨੂੰ ਆਣ ਕੇ ਇਹ ਜੀ ਆਦ ਗੁਰੂ ਰਾਮਦਾਸ ਜੀ ਦਾ ਅਸ਼ੀਰਵਾਦ ਪ੍ਰਾਪਤ ਕਰੋ ਤੇ ਆਏ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਬਾਕੀ ਖਾਲਸਾ